ਸ਼੍ਰੀ ਸ਼ਿਵ ਸ਼ੱਕਤੀ ਸੇਵਕ ਸਭਾ ਬਟਾਲਾ ਵੱਲੋਂ ਤੀਸਰੀ ਵਾਰਸ਼ਿਕ ਭਗਵਾਨ ਸ਼ੰਕਰ ਜੀ ਦੀ ਪਾਲਕੀ ਸਰੂਪ ਬਰਾਤ ਅੱਠ ਫਰਵਰੀ ਨੂੰ ਰਵੀਵਾਰ ਧੂਮਧਾਮ ਨਾਲ ਕੱਢੀ ਜਾ ਰਹੀ ਹੈ। ਇਹ ਸ਼ੋਭਾ ਯਾਤਰਾ ਨਹਿਰੂ ਗੇਟ ਤੋਂ ਚੱਲ ਕੇ ਸ਼ਹਿਰ ਦੇ ਅਲੱਗ-ਅਲੱਗ ਹਿੱਸਿਆਂ ਤੋਂ ਹੁੰਦੀ ਹੋਈ ਹੰਸੜੀ ਪੁਲ, ਸਿਨੇਮਾ ਰੋਡ, ਜੱਸਾ ਸਿੰਘ ਰਾਮਗੜ੍ਹੀਆ ਹਾਲ, ਖਜੂਰੀ ਗੇਟ, ਮੀਆਂ ਮੁਹੱਲਾ, ਉਮਰਪੁਰਾ ਚੌਂਕ ਤੋਂ ਹੁੰਦੇ ਹੋਏ ਸ਼੍ਰੀ ਅਚਲੇਸ਼ਵਰ ਧਾਮ ਮੰਦਿਰ ਪਹੁੰਚੇਗੀ। ਇਸ ਭਵਯ ਸ਼ੋਭਾ ਯਾਤਰਾ ਵਿੱਚ ਉਜੈਨ ਦੇ ਬਾਬਾ ਮਹਾਕਾਲ ਸਰਕਾਰ ਆਪਣੀ ਪਾਲਕੀ 'ਚ ਵਿਰਾਜਮਾਨ ਹੋ ਕੇ ਭਗਤਾਂ ਨੂੰ ਦਰਸ਼ਨ ਦੇਣਗੇ ਅਤੇ ਉੱਤਰਾਖੰਡ ਤੋਂ ਮਾਤਾ ਜੀ ਦੀ ਭਵਯ ਡੋਲੀ ਦੇਖਣ ਨੂੰ ਮਿਲੇਗੀ, ਜਿਸ ਦੇ ਬਾਅਦ ਸ਼ਿਵ ਵਾਟਿਕਾ 'ਚ ਸ਼ਿਵ ਵਿਵਾਹ ਦਾ ਆਯੋਜਨ ਵੀ ਕੀਤਾ ਜਾਏਗਾ।
ਸ਼ਿਵ ਸ਼ਕਤੀ ਸੇਵਕ ਸਭਾ ਬਟਾਲਾ ਵੱਲੋਂ ਤੀਸਰੀ ਭੋਲੇ ਦੀ ਬਰਾਤ ਕੱਢੀ ਜਾ ਰਹੀ ਹੈ। ਇਸ ਬਰਾਤ ਵਿੱਚ ਬਾਬਾ ਮਹਾਕਾਲ ਉਜੈਨ ਤੋਂ ਆ ਰਹੇ ਨੇ, ਮਾਂ ਦੀ ਡੋਲੀ ਉੱਤਰਾਖੰਡ ਤੋਂ ਆ ਰਹੀ ਹੈ, ਅੰਮ੍ਰਿਤਸਰ ਤੋਂ ਸ਼੍ਰੀ ਰਾਮ ਗਟਕਾ ਵਾਲੇ ਆ ਰਹੇ ਨੇ, ਤਾਸ਼ਾ ਡਮਰੂ ਵਾਲੀ ਟੀਮ ਬਟਾਲੇ ਤੋਂ ਚੱਲ ਰਹੀ ਨਾਲ। ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਨੇ ਹੱਥ ਜੋੜ ਕੇ ਕਿ ਸਾਰੇ ਸ਼ਹਿਰ ਨਿਵਾਸੀ ਇਸ ਯਾਤਰਾ 'ਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਬਾਬਾ ਮਹਾਕਾਲ ਦਾ, ਮਾਂ ਪਾਰਵਤੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਭੋਲੇ ਸ਼ੰਕਰ ਦੀ ਜੈ, ਜੈ ਸ਼੍ਰੀ ਮਹਾਕਾਲ।
ਇਸ ਦਿਨ ਤੇ ਕਿੱਧਰ ਕਿੱਥੋਂ ਕਿੱਥੇ ਤੱਕ ਕਿੰਨੀ?
ਐਤਵਾਰ ਅੱਠ ਤਰੀਕ ਨੂੰ ਨਹਿਰੂ ਗੇਟ ਤੋਂ ਸਵੇਰੇ ਨੌ ਵਜੇ ਸ਼ੁਰੂ ਹੋ ਕੇ ਸਾਰੇ ਸ਼ਹਿਰ ਤੋਂ ਹੁੰਦੀ ਹੋਈ ਰਾਤ ਨੂੰ ਅਚਲੇਸ਼ਵਰ ਧਾਮ ਸ਼ਿਵ ਵਾਟਿਕਾ ਜਾ ਕੇ ਸੰਪੂਰਨ ਹੋਏਗੀ। ਰਾਤੀ ਸ਼ਿਵ ਵਾਟਿਕਾ 'ਚ ਸ਼ਿਵ ਵਿਆਹ ਦਾ ਪ੍ਰੋਗਰਾਮ ਕੀਤਾ ਜਾਏਗਾ। ਭਗਤਾਂ ਵਾਸਤੇ ਲੰਗਰ ਦਾ ਅਟੁੱਟ ਪ੍ਰਬੰਧ ਹੈ।
ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਰੇ ਜਿੰਨੇ ਸ਼ਹਿਰ ਨਿਵਾਸੀ ਨੇ, ਇਸ ਯਾਤਰਾ 'ਚ ਵੱਧ ਵੱਧ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਬਾਬਾ ਮਹਾਕਾਲ ਦਾ ਆਸ਼ੀਰਵਾਦ ਪ੍ਰਾਪਤ ਕਰਨ, ਮਾਂ ਭਗਵਤੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੇ ਸਨਾਤਨ ਦੇ ਨਾਲ ਜੁੜਨ। ਜੈ ਭੋਲੇ ਸ਼ੰਕਰ ਦੀ।